ਇਹਦਾ ਕੰਡਿਆਲੀ ਤਾਰ ਦਾ ਬਹੁਤ ਦੇਰ ਤੋਂ ਲੋਕ ਜਿਹੜੇ ਪਿਛਲੇ ਪੈਂਤੀ ਸਾਲ ਤੋਂ ਪਰੇਸ਼ਾਨ ਨੇ ਜ਼ਿਮੀਂਦਾਰ, ਜਿਨ੍ਹਾਂ ਦੀ ਜ਼ਮੀਨ ਜਿਹੜੀ ਹੈ ਉਹ ਕੰਡਿਆਲੀ ਤਾਰ ਦੇ ਔਰ ਜ਼ੀਰੋ ਲਾਈਨ ਦੇ ਵਿੱਚ ਆ ਗਈ ਹੈ ਔਰ ਬੇਹਿਸਾਬ ਜ਼ਮੀਨ ਆਈ ਹੈ, ਕਿਉਂਕਿ ਉਦੋਂ ਅੱਤਵਾਦ ਦੇ ਵਿੱਚ ਅ, ਠੇਕੇਦਾਰਾਂ ਨੇ ਆਪਣੀ ਸਹੂਲਤ ਦੇ ਮੁਤਾਬਕ ਤਾਰ ਸਿੱਧੀ ਲਾਤੀ ਔਰ ਕਈਆਂ ਦੀ ਤੀਹ ਤੀਹ ਚਾਲੀ ਚਾਲੀ ਏਕੜ ਜ਼ਮੀਨ ਜਿਹੜੀ ਆ ਤਾਰੋਂ ਪਾਰ ਰਹਿ ਗਈ, ਪੰਦਰਾਂ ਵੀਹ ਏਕੜ ਉਹਨਾਂ ਤਾਰ ਆ ਗਈ, ਕੋਈ ਹਿਸਾਬ ਕਿਤਾਬ ਨਹੀਂ ਰਿਹਾ। ਮੈਂ ਕਈ ਵਾਰ ਮਿਲ ਕੇ ਵੀ ਬੇਨਤੀ ਕੀਤੀ ਸੀ। ਹੁਣ ਮੈਂ ਛੇ ਦਸੰਬਰ ਨੂੰ ਲੈਟਰ ਲਿਖੀ ਸੀ ਪ੍ਰਧਾਨ ਪ੍ਰਧਾਨ ਮੰਤਰੀ ਨੂੰ ਔਰ ਹੋਮ ਮਿਨਿਸਟਰ ਨੂੰ ਕਿ ਮਿਹਰਬਾਨੀ ਕਰਕੇ, ਬਹੁਤ ਲੋਕ ਪਰੇਸ਼ਾਨ ਨੇ ਜ਼ਿਮੀਂਦਾਰ, ਉਹਨਾਂ ਦਾ ਕੀ ਕਸੂਰ ਹੈ ਵਿਚਾਰਿਆਂ ਦਾ? ਉਹਨਾਂ ਦਾ ਵੀ ਉਹ ਛੱਤੀ ਕਰਮਾ ਬਾਈ ਚਾਲੀ ਕਰਮ ਅ, ਏਕੜ ਆ ਜੋ ਗੁੜਗਾਉਂ ਵਾਲਿਆਂ ਦਾ ਏਕੜ ਹੈ। ਸੋ ਇਹ ਵਿਚਾਰੇ ਬਹੁਤ ਪਿਸ ਰਹੇ ਨੇ ਔਰ ਇਹਨਾਂ ਨੂੰ ਦੇ ਉੱਤੇ ਬੀਐਸਐਫ ਵੀ ਇਹਨਾਂ ਨੂੰ ਤੰਗ ਕਰਦੀ ਆ। ਇਹ ਆਪਣੀ ਜ਼ਮੀਨ ਵੀ ਨਹੀਂ ਵਾਹੁਣ ਜਾ ਸਕਦੇ, ਟਿਊਬਵੈੱਲ ਵੀ ਨਹੀਂ ਲਾ ਸਕਦੇ, ਆਪਣੀ ਕੋਈ ਵੱਡੀ ਫਸਲ ਵੀ ਨਹੀਂ ਉਗਾ ਸਕਦੇ। ਤੇ ਇਸ ਜ਼ਮੀਨ ਨੂੰ ਘੱਟ ਤੋਂ ਘੱਟ ਜਿੰਨੀ ਜ਼ਰੂਰਤ ਹੈ ਬੀਐਸਐਫ ਦੀ, ਜ਼ੀਰੋ ਲਾਈਨ ਤੋਂ ਉਨੀ ਦੂਰ ਲਿਆਂਦਾ ਜਾਵੇ। ਉਹ ਮੈਂ- ਮੇਰੀ ਉਹਨਾਂ ਨੇ ਗੱਲ ਮੰਨ ਲਈ ਹੈ ਔਰ ਹੁਣ ਡੇਢ ਸੌ ਮੀਟਰ ਦੇ ਉੱਤੇ ਉਹਨਾਂ ਨੇ ਕਿਹਾ ਕਿ ਜ਼ੀਰੋ ਲਾਈਨ ਤੋਂ ਤਾਰ ਜਿਹੜੀ ਆ ਉਹ ਡੇਢ ਸੌ ਮੀਟਰ ਤੇ ਲੈ ਆਵਾਂਗੇ। ਉਹਦੇ ਨਾਲ ਲਗਭਗ ਪੌਣੇ ਦੋ ਏਕੜ ਦੇ ਕਰੀਬ ਜਿਹੜਾ ਰਕਬਾ ਆ ਉਹ ਜ਼ਿਮੀਂਦਾਰ ਦਾ ਉੱਧਰ ਰਹਿ ਜਾਏਗਾ। ਲੇਕਿਨ ਮੈਂ ਦਰਖਾਸਤ ਇਹ ਵੀ ਕੀਤੀ ਸੀ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਇਹ ਜਿਹੜੀ ਜ਼ਮੀਨ ਹੈ ਅਕਵਾਇਰ ਕਰ ਲਈ ਜਾਵੇ। ਇਹਦੇ ਜ਼ਮੀਨ ਦੇ ਪੈਸੇ ਦਸ ਹਜ਼ਾਰ ਰੁਪਏ ਆ ਤੁਸੀਂ ਏਕੜ ਦਿੰਦੇ ਹੋ ਅਟਲ ਬਿਹਾਰੀ ਵਾਜਪੇਈ ਸਾਹਿਬ ਦੇ ਟਾਈਮ ਤੋਂ, ਉਹਦੀ ਬਜਾਏ ਜ਼ਮੀਨ ਜੋ ਰੇਟ ਆ ਉਹ ਰੇਟ ਦੇ ਨਾਲ ਐਕਵਾਇਰ ਕਰ ਲਓ, ਉਹ ਜ਼ਿਮੀਂਦਾਰ ਨੂੰ ਉਹਦੇ ਪੈਸੇ ਦੇ ਦਿਓ। ਇਹ ਜ਼ਮੀਨ ਬੀਐਸਐਫ ਕਲਟੀਵੇਟ ਕਰੇ। ਬੀਐਸਐਫ ਇਹਨਾਂ ਜੇ ਇਸ ਜ਼ਮੀਨ ਦੇ ਉੱਤੇ ਤਾਰਾਂ ਦਾਲਾਂ ਬੀਜੇ। ਦਾਲਾਂ ਨੂੰ ਕੋਈ ਪਾਣੀ ਦੀ ਲੋੜ ਨਹੀਂ। ਉਹ ਦਾਲਾਂ ਬੀਜ ਕੇ ਤੇ ਉਹ ਚਾਹੇ ਤੁਸੀਂ ਬੀਐਸਐਫ ਦੀ ਮੈਸ ਦੇ ਉੱਤੇ ਉਗਾਓ, ਜਿੱਥੇ ਕਿਤੇ ਟਿਊਬਵੈੱਲ ਲੱਗੇ ਆ ਉੱਥੇ ਸਬਜ਼ੀਆਂ ਉਗਾਓ, ਉਹ ਵੀ ਬੀਐਸਐਫ ਬੀਜੇ। ਇਹ ਜ਼ਮੀਨ ਹੀ ਬੀਐਸਐਫ ਨੂੰ ਦੇ ਦਿਓ, ਉਹ ਬੀਜੇ, ਤਾਂ ਕਿ ਜਿਹੜੀ ਸਮਗਲਿੰਗ ਹੈ ਉਹਦੇ ਤੇ ਕਿਸੇ ਜ਼ਿਮੀਂਦਾਰ ਦਾ ਨਾਂ ਨਾ ਆਵੇ ਔਰ ਫਿਰ ਸਮਗਲਿੰਗ ਵਾਸਤੇ ਬੀਐਸਐਫ ਜ਼ਿੰਮੇਵਾਰ ਵੀ ਹੋਵੇ, ਕਿਉਂਕਿ ਜ਼ਿਮੀਂਦਾਰ ਪਾਰ ਹੀ ਨਹੀਂ ਜਾਏਗਾ ਤੇ ਫਿਰ ਉਹ ਕਿਉਂ ਆਏਗੀ? ਇਹਦੇ ਉੱਤੇ ਅਜੇ ਉਹ ਵਿਚਾਰ ਕਰ ਰਹੇ ਨੇ, ਇਹਦੇ ਉੱਤੇ ਉਹਨਾਂ ਨੇ ਅਜੇ ਫੈਸਲਾ ਨਹੀਂ ਲਿਆ। ਲੇਕਿਨ ਮੈਂ ਫਿਰ ਵੀ ਬਹੁਤ ਧੰਨਵਾਦੀ ਹਾਂ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਬਹੁਤ ਕਿਰਪਾ ਕੀਤੀ ਹੈ ਕਿ ਇਹ ਜਿਹੜੀ ਤਾਰ ਹੈ ਇਹਦੇ ਉੱਤੇ ਡਿਸੀਜਨ ਲੈ ਲਿਆ ਕਿ ਡੇਢ ਸੌ ਮੀਟਰ ਜ਼ੀਰੋ ਲਾਈਨ ਤੋਂ ਤਾਰ ਜਿਹੜੀ ਆ ਆ ਜਾਏਗੀ। ਇਹ ਦੁਬਾਰਾ ਤਾਰ ਜਿਹੜੀ ਆ ਰੀਲੋਕੇਟ ਕੀਤੀ ਜਾਏਗੀ। ਜਿੱਥੇ ਕਿਤੇ ਤਾਰ ਘਟ ਜਾਏਗੀ ਉੱਥੇ ਨਵੀਂ ਤਾਰ ਲੱਗੇਗੀ। ਲੇਕਿਨ ਉਹਨਾਂ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹ ਬੜੀ ਵੱਡੀ ਡਿਮਾਂਡ ਸੀ ਬਾਰਡਰ ਦੇ ਜ਼ਿਮੀਂਦਾਰਾਂ ਦੀ, ਇਹ ਡਿਮਾਂਡ ਨੂੰ ਪ੍ਰਧਾਨ ਮੰਤਰੀ ਸਾਹਿਬ ਨੇ ਮੰਨ ਲਿਆ ਹੈ। ਲੇਕਿਨ ਮੈਂ ਫਿਰ ਹੱਥ ਜੋੜ ਕੇ ਗੁਜ਼ਾਰਿਸ਼ ਕਰਦਾ ਕਿ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਇਸ ਜ਼ਮੀਨ ਨੂੰ ਗਵਰਨਮੈਂਟ ਐਕਵਾਇਰ ਕਰ ਲਵੇ, ਜ਼ਿਮੀਂਦਾਰਾਂ ਨੂੰ ਪੈਸੇ ਦੇ ਦੇਵੇ, ਜ਼ਿਮੀਂਦਾਰ ਤਾਰ ਤੋਂ ਬਾਹਰ ਜ਼ਮੀਨ ਵਾਹੁਣ ਹੀ ਨਾ ਜਾਵੇ ਆਪਣੀ, ਤੇ ਬੀਐਸਐਫ ਇਸ ਜ਼ਮੀਨ ਨੂੰ ਕਲਟੀਵੇਟ ਕਰੇ।
ਔਰ ਬੀਐਸਐਫ ਉਹਦੀ ਜ਼ਿੰਮੇਵਾਰੀ ਹੋਏਗੀ। ਤੇ ਇਹ ਮੇਰੀ ਸੋਚ ਆ। ਮੈਂ ਬਹੁਤ ਬਹੁਤ ਫਿਰ ਵੀ ਸ਼ੁਕਰਗੁਜ਼ਾਰ ਹਾਂ ਸਾਰੇ ਬਾਰਡਰ ਦੇ ਜ਼ਿਮੀਂਦਾਰ ਭਰਾਵਾਂ ਵੱਲੋਂ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਸਾਡੀ ਗੱਲ ਸੁਣ ਲਈ ਹੈ, ਮੰਨ ਲਈ ਹੈ, ਅਮਿਤ ਸ਼ਾਹ ਜੀ ਨੇ ਮੰਨ ਲਈ ਹੈ ਤੇ ਹੁਣ ਇਹ ਤਾਰ ਜਿਹੜੀ ਹੈ ਰੀਲੋਕੇਟ ਹੋ ਕੇ ਅੱਗੇ ਚਲੇ ਜਾਏਗੀ।
ਕੀ ਲੱਗਦਾ
ਕਿੰਨਾ ਕੁ ਲਾਭ ਮਿਲੇਗਾ ਜੀ ਜਿਹੜੇ ਸਰਹੱਦ ਦੇ ਵਿੱਚ ਆ ਗਈ ਜ਼ਮੀਨ ਜ਼ਮੀਂਦਾਰ?
ਇਹਦਾ ਬਹੁਤ ਲਾਭ ਮਿਲੇਗਾ ਜ਼ਿਮੀਂਦਾਰਾਂ ਨੂੰ। ਹੁਣ ਜ਼ਿਮੀਂਦਾਰ ਪਾਰ ਕਲਟੀਵੇਟ ਕਰਨ ਜਾ ਹੀ ਨਹੀਂ ਸਕਦੇ। ਉਹਨਾਂ ਨੇ ਟਾਈਮ ਦਿੱਤਾ ਸੀਗਾ ਬੀਐਸਐਫ ਨੇ ਉਹਨਾਂ ਨੂੰ ਨੌਂ ਤੋਂ ਪੰਜ ਦਾ, ਲੇਕਿਨ ਸਹੀ ਮਾਇਨੇ 'ਚ ਨੌਂ ਤੋਂ ਪੰਜ ਵੀ ਗੇਟ ਨਹੀਂ ਸੀ ਖੋਲ੍ਹਦੇ। ਜ਼ਿਮੀਂਦਾਰਾਂ ਨੂੰ ਕਲਟੀਵੇਸ਼ਨ ਦੀ ਪ੍ਰੋਬਲਮ ਆਉਂਦੀ ਸੀ, ਜ਼ਮੀਨ ਨੂੰ ਵਾਹੁਣ ਦੀ ਪ੍ਰੋਬਲਮ ਆਉਂਦੀ ਸੀ, ਫਸਲ ਕੱਢਣ ਦੀ ਪ੍ਰੋਬਲਮ ਆਉਂਦੀ ਸੀ। ਬਹੁਤ ਜਗ੍ਹਾ ਅਜੇ ਸਰਕੜਾ ਹੀ ਖੜ੍ਹਾ ਆ, ਕਲਟੀਵੇਸ਼ਨ ਹੁੰਦੀ ਹੀ ਨਹੀਂ ਔਰ ਲੁਕਣ ਦੇ ਚਾਂਸ ਬਹੁਤ ਜ਼ਿਆਦਾ ਨੇ, ਸਮਗਲਿੰਗ ਹੋਣ ਦੇ ਚਾਂਸ ਬਹੁਤ ਜ਼ਿਆਦਾ ਨੇ। ਤੇ ਜਦੋਂ ਇਹ ਜ਼ਮੀਨ ਤਾਰ ਬਿਲਕੁਲ ਨੇੜੇ ਆ ਜਾਏਗੀ ਤੇ ਜ਼ਿਮੀਂਦਾਰ ਵਾਹਵੇ ਨਾ ਵਾਹਵੇ, ਮੈਂ ਤੇ ਇਹੀ ਦਰਖਾਸਤ ਕਰਦਾ ਕਿ ਜ਼ਮੀਨ ਜਿਹੜੀ ਹੈ ਇਹ ਬਹੁਤ ਜ਼ਿਆਦਾ ਨਹੀਂ ਹੈਗੀ ਬਾਰਡਰ ਦੇ ਉੱਤੇ। ਜਦੋਂ ਇੰਨੀ ਨੇੜੇ ਆ ਜਾਏਗੀ ਤੇ ਫਿਰ ਇਹਨੂੰ ਗਵਰਨਮੈਂਟ ਐਕਵਾਇਰ ਕਰ ਲਵੇ।
ਕੀ ਲੱਗਦਾ ਕਿ ਬੀਐਸਐਫ ਦੇ ਅਧੀਨ ਆਉਣ ਨਾਲ ਨਸ਼ਾ ਤਸਕਰੀ ਤੇ ਜਿਹੜੀ
ਬਿਲਕੁਲ, ਬੀਐਸਐਫ ਦੇ ਅਧੀਨ ਆਉਣ ਨਾਲ ਨਸ਼ਾ ਤਸਕਰੀ ਦਾ ਫਰਕ ਪਏਗਾ, ਕਿਉਂਕਿ ਬੀਐਸਐਫ ਜ਼ਿੰਮੇਵਾਰ ਹੋਏਗੀ। ਘੱਟੋ ਘੱਟ ਕੇ ਜ਼ਿਮੀਂਦਾਰ ਦਾ ਤਾਂ ਯਾਰ ਨਾਂ ਤੇ ਨਹੀਂ ਲੱਗੇ, ਜ਼ਿਮੀਂਦਾਰ ਪਾਰ ਜਾ ਹੀ ਨਹੀਂ ਸਕੇਗਾ। ਸੋ ਇਸ ਕਰਕੇ ਬਹੁਤ ਅਸੀਂ ਧੰਨਵਾਦੀ ਹਾਂ ਪ੍ਰਾਈਮ ਮਿਨਿਸਟਰ ਸਾਹਿਬ ਦੇ ਉਹਦੇ ਔਰ ਹੋਮ ਮਿਨਿਸਟਰ ਦੇ ਕਿ ਉਹਨਾਂ ਨੇ ਇਸ ਦਰਖਾਸਤ ਨੂੰ ਸਾਡੀ ਨੂੰ ਮੰਨ ਲਿਆ ਤੇ ਉਹਨੇ ਆਰਡਰ ਕਰ ਦਿੱਤੇ ਨੇ ਕਿ ਜ਼ਮੀਨ ਜਿਹੜੀ ਹੈ ਤਾਰ ਫਿਰ ਅੱਗੇ ਚਲੇ ਜਾਏਗੀ ਔਰ ਰੀਲੋਕੇਟ ਹੋਏਗੀ।